ਬਠਿੰਡਾ ਦੇ ਜੀਟੀ ਰੋਡ ਨੇੜੇ ਗਨੇਸਾ ਬਸਤੀ ਵਿਖੇ ਸ਼ਨੀਵਾਰ ਨੂੰ 12 ਵਜੇ ਦੇ ਲਗਭਗ ਇੱਕ ਖਿਡੌਣਿਆਂ ਵਾਲੀ ਦੁਕਾਨ ਦੇ ਪਿੱਛੇ ਪਏ ਗੱਤੇ ਨੂੰ ਲੱਗੀ ਅੱਗ। ਅੱਗ ਅੰਦਰ ਤੱਕ ਪਹੁੰਚੀ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਉਹਨਾਂ ਵੱਲੋਂ ਅੱਗ ਤੇ ਪਾਇਆ ਗਿਆ ਕਾਬੂ। ਦੱਸ ਦਈਏ ਕਿ ਬਠਿੰਡਾ ਦੀ ਗਨੇਸਾ ਬਸਤੀ ਦੇ ਵਿੱਚ ਜੀਟੀ ਰੋਡ ਤੇ ਇੱਕ ਖਿਡੌਣਿਆਂ ਦੀ ਦੁਕਾਨ ਸੀ, ਜੋ ਦੁਕਾਨ ਦੋ ਮੰਜ਼ਿਲ ਸੀ ਅਤੇ ਹੇਠਾਂ ਵਾਲੀ ਮੰਜ਼ਿਲ ਦੇ ਉੱਤੇ ਮੁਲਾਜ਼ਮਾਂ ਵੱਲੋਂ ਕੰਮ ਕੀਤਾ ਜਾ ਰਿਹਾ ਸੀ ਤੇ ਉੱਪਰਲੀ ਮੰਜ਼ਿਲ ਦੇ ਉੱਪਰ ਅੱਗ ਲੱਗ ਗਈ, ਜੋ ਦੱਸਿਆ ਜਾ ਰਿਹਾ ਕਿ ਗੱਤੇ ਨੂੰ ਹੀ ਅੱਗ ਲੱਗੀ ਹੈ, ਜੋ ਗੱਤਾ ਬਾਹਰ ਪਿਆ ਸੀ। ਕਾਰਨਾਂ ਦਾ ਹਜੇ ਤੱਕ ਨਹੀਂ ਪਤਾ ਲੱਗ ਸਕਿਆ। ਦੇਖ ਲਓ ਤਸਵੀਰਾਂ, ਅੱਗ ਬਹੁਤ ਜ਼ਿਆਦਾ ਭਿਆਨਕ ਰੂਪ ਇੱਥੇ ਆਪਣਾ ਧਾਰਨ ਕਰ ਲਿਆ ਅੱਗ ਨੇ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ। ਦੋ ਗੱਡੀਆਂ ਇੱਥੇ ਆਈਆਂ ਅਤੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਦੇਖ ਲਓ ਤਸਵੀਰਾਂ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੋਰ ਆਪਣਾ ਨੁਕਸਾਨ ਦਾ ਹਜੇ ਤੱਕ ਕਿਸ ਤਰ੍ਹਾਂ ਦਾ ਕੋਈ ਆਪਣਾ ਕਿਆਸਕਾਰੀਆਂ ਨਹੀਂ ਲਗਾਈਆਂ ਜਾ ਸਕਦੀਆਂ, ਕਿਉਂਕਿ ਦੁਕਾਨਦਾਰ ਇਸ ਸੰਬੰਧ ਦੇ ਵਿੱਚ ਕੋਈ ਬੋਲਣ ਨੂੰ ਤਿਆਰ ਨਹੀਂ। ਲੇਕਿਨ ਫਾਇਰ ਅਫਸਰ ਨੇ ਦੱਸਿਆ ਕਿ ਦੋ ਗੱਡੀਆਂ ਇੱਥੇ ਆਈਆਂ, ਉਹਨਾਂ ਵੱਲੋਂ ਭੇਜੀਆਂ ਗਈਆਂ ਅਤੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ।
ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਮਿੱਤਲ ਹੈ ਜੀ। ਇਹ ਸਰ ਬੱਚਿਆਂ ਦੇ ਖਿਡੌਣੇ ਦੀ ਦੁਕਾਨ ਹੈ ਜੀ, ਇਹਦੇ ਉੱਪਰ ਕੋਈ ਅੱਗ ਲੱਗੀ ਵੀ ਸੀਗੀ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਲੱਗੀ, ਕੀ ਕਾਰਨ?
ਇਹ ਸਰ, ਇਹ ਤਾਂ ਹੁਣ ਉੱਤੇ ਜਾ ਕੇ ਪਤਾ ਲੱਗੂ ਨਾ ਜੀ, ਇਹ ਸੀ ਨਹੀਂ ਪਤਾ ਲੱਗਿਆ ਕੀ ਚੀਜ਼ ਸੀ ਜੀ। ਨੁਕਸਾਨ ਤਾਂ ਸਰ ਹੁਣ ਇਹੀ ਦੇਖਣਗੇ ਨਾ ਜੀ, ਅਸੀਂ ਤਾਂ ਪਬਲਿਕ ਹੈ, ਅਸੀਂ ਤਾਂ ਮਦਦ ਕਰਨ ਵਾਸਤੇ ਆਏ ਇਹਨਾਂ ਦੀ ਜੀ। ਨੁਕਸਾਨ ਦਾ ਤਾਂ ਹੁਣ ਇਹ ਦੱਸਣਗੇ ਮਾਲਕ ਕੀ ਨੁਕਸਾਨ ਹੋਇਆ ਸਰ। ਠੀਕ ਹੈ ਸਰ।
ਮੈਂ ਪ੍ਰਮੋਦ ਕੁਮਾਰ, ਸਬ ਅਫਸਰ ਫਾਇਰ ਬ੍ਰਿਗੇਡ ਬਠਿੰਡਾ। ਅੱਜ ਤਕਰੀਬਨ 12 ਕੁ ਵਜੇ ਸਾਨੂੰ ਟੈਲੀਫੋਨ ਆਇਆ ਕਿ ਮਤਲਬ ਜੀਟੀ ਰੋਡ ਤੇ ਖਿਡੌਣੇ ਦੀ ਦੁਕਾਨ ਨੂੰ ਅੱਗ ਲੱਗੀ ਹੈ। ਅਸੀਂ ਦੋ ਫਾਇਰ ਟੈਂਡਰ ਲੈ ਕੇ ਅੱਗ ਤੇ ਪਹੁੰਚੇ ਤੇ 10 ਮਿੰਟਾਂ ਦੇ ਵਿੱਚ ਅੱਗ ਤੇ ਕਾਬੂ ਪਾ ਲਿਆ ਗਿਆ।
ਕਾਹਦੀ ਸੀ ਦੁਕਾਨ ਇਹ?
ਅੱਗੇ ਖਿਡੌਣੇ ਟੁਆਏ ਸੀ ਬੱਚਿਆਂ ਦੇ ਜਾਂ ਟੁਆਏ ਵਗੈਰਾ ਸੀ, ਉਹਨਾਂ ਨੂੰ ਲੱਗੀ।
ਕਿੰਨੀ ਕੁ ਅੱਗ ਸੀ ਜੀ?
ਅੱਗ ਥੋੜੀ ਸੀ, ਮਤਲਬ ਗੱਤੇ ਵਗੈਰਾ ਸੀ, ਉਹਨਾਂ ਨੂੰ ਲੱਗੀ ਸਰ।
ਤੇ ਇਹ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕੋਈ ਖਾਸ ਨਹੀਂ ਹੋਇਆ, ਗੱਤੇ ਵਗੈਰਾ ਕੁਆੜ ਸੀ, ਮਤਲਬ ਉਹਨੂੰ ਲੱਗੀ।
ਕਿੰਨੀਆਂ ਗੱਡੀਆਂ?
ਦੋ ਫਾਇਰ ਟੈਂਡਰ ਲੈ ਕੇ ਪਹੁੰਚੇ ਸੀ।